ਦੇਖਣ ਵਾਲਿਆਂ ਨੂੰ ਐਂ ਲੱਗਦਾ ਵੀ ਜਿਵੇਂ ਕਾਂਗਰਸ ਵੀ ਨਰੇਗਾ ਜਿਹੜੀ ਬੰਦ ਕਰ ਰਹੇ ਆ, ਉਹਦਾ ਵਿਰੋਧ ਕਰ ਰਹੀ ਆ। ਅਸਲ 'ਚ ਇਹਦਾ ਵਿਰੋਧ ਨਹੀਂ, ਉਹਨਾਂ ਦਾ ਵਿਰੋਧ ਸਿਰਫ ਨਾਂ ਨਾਲ ਹੈ ਵੀ ਜਿਹੜਾ ਸੈਂਟਰ ਸਰਕਾਰ ਵੱਲੋਂ ਇੱਕ ਸੌ ਪੱਚੀ ਦਿਨ ਦਾ ਦਾਅਵਾ ਕੀਤਾ ਜਾ ਰਿਹਾ, ਉਹ ਲੋਕਾਂ ਨੂੰ ਭੁਲੇਖਾ ਪਾਉਂਦੇ ਆ ਤੇ ਮਜ਼ਦੂਰਾਂ 'ਚ ਜਾਣੀ ਇਹ ਭਰਮ ਖੜਾ ਕਰਦੇ ਆ ਵੀ ਸਾਨੂੰ ਕੰਮ ਤਾਂ ਮਿਲ ਜਾਣਾ, ਇੱਕ ਸੌ ਪੱਚੀ ਦਿਨ ਹੁਣ ਮਿਲੂਗਾ। ਤੇ ਪਹਿਲਾਂ ਜਿਹੜਾ ਕੰਮ ਸੀ ਉਹ ਮੰਗ ਦੇ ਆਧਾਰਿਤ ਸੀ, ਤੁਸੀਂ ਅਰਜ਼ੀ ਦੇ ਦਿਓ, ਤੁਹਾਨੂੰ ਕੰਮ ਜ਼ਰੂਰੀ ਦੇਣਾ ਪਊਗਾ ਉਹਨਾਂ ਨੂੰ, ਕਾਨੂੰਨ ਬਣਿਆ ਹੋਇਆ ਸੀ। ਤਾਂ ਹੁਣ ਇਹ ਆ ਵੀ ਹੁਣ ਉਹਨਾਂ ਦੇ ਬਜਟ ਦੇ ਆਧਾਰਿਤ ਕੰਮ ਹੈ। ਜਿਹੜੀ ਸਰਕਾਰ ਪਹਿਲਾਂ ਹੀ ਮਤਲਬ ਇੱਥੇ ਬਿਜਲੀ ਬੋਰਡ ਦੀਆਂ ਸਾਰੀਆਂ ਜ਼ਮੀਨਾਂ ਵੇਚਣ ਨੂੰ ਫਿਰਦੀ ਆ, ਸਾਰੇ ਗ੍ਰਿਡ ਵੇਚਣ ਨੂੰ ਫਿਰਦੀ ਆ, ਇੱਥੇ ਮੋਹਾਲੀ ਵਰਗੀਆਂ ਜਿਹੜੀਆਂ ਸਬਜ਼ ਮੰਡੀਆਂ ਉਹਨਾਂ ਨੂੰ ਵੇਚਣ ਨੂੰ ਫਿਰਦੀ ਆ, ਤੇ ਬਹੁਤ ਵੱਡੀ ਪੱਧਰ ਦੇ ਉੱਤੇ ਜਾਣੀ ਇਹਨਾਂ ਨੇ ਵੱਡੇ ਸ਼ਹਿਰਾਂ ਦੀਆਂ ਮੰਡੀਆਂ ਦਾ ਸੇਲ ਤੇ ਲਾਈਆਂ ਹੋਈਆਂ, ਤਾਂ ਸਰਕਾਰੀ ਜ਼ਮੀਨਾਂ ਵੇਚਣ ਨੂੰ ਫਿਰਦੀ ਹੈ। ਉਹ ਦਸ ਪੈਸੇ ਨਹੀਂ ਪਾ ਸਕੀ, ਉਹ ਚਾਲੀ ਪੈਸੇ ਕਿੱਥੋਂ ਪਾ ਦੂਗੀ? ਤੇ ਮੰਨ ਲਓ ਨਰੇਗਾ ਵਾਲਾ ਕਾਨੂੰਨ ਆ ਗਿਆ, ਅਸੀਂ ਨਰੇਗਾ ਵਾਲੇ ਕਾਨੂੰਨ ਤੇ ਲੜੀਏ, ਇਹ ਠੀਕ ਆ, ਲੜਨਾ ਚਾਹੀਦਾ, ਪਰ ਇਹ ਨਿਕਲਿਆ ਕਿੱਥੋਂ, ਨੀਤੀਆਂ ਵਾਪਸ ਲੈਣ, ਉਸ ਗੱਲ ਤੇ ਦਬਾਅ ਪਾਉਣਾ ਚਾਹੀਦਾ।
S S M T V ਦੇਖ ਰਹੇ ਹੋ ਤੇ ਮੈਂ ਸੁਖਪ੍ਰੀਤ। ਦੋਸਤੋ, ਪੰਜਾਬ ਦੀਆਂ ਪੇਂਡੂ ਅਤੇ ਖੇਤ ਮਜ਼ਦੂਰ ਜਥੇਬੰਦੀਆਂ ਦੇ ਵੱਲੋਂ ਪੰਜਾਬ ਦੇ ਵਿੱਚ ਨਰੇਗਾ ਕਾਨੂੰਨ ਨੂੰ ਲੈ ਕੇ ਜੋ ਵਿਵਸਥਾ ਬਣੀ ਹੋਈ ਆ, ਜੋ ਰੌਲਾ ਪਿਆ ਹੋਇਆ, ਉਸ ਨੂੰ ਲੈ ਕੇ ਵੱਖ-ਵੱਖ ਜ਼ਿਲ੍ਹਾ ਕੇਂਦਰਾਂ ਤੇ ਆਪਣੇ ਧਰਨੇ ਮੁਜ਼ਾਹਰੇ ਕੀਤੇ ਜਾ ਰਹੇ। ਤੇ ਇਸ ਟਾਈਮ ਫਰੀਦਕੋਟ ਦੇ ਡੀਸੀ ਦਫ਼ਤਰ ਦੇ ਵਿੱਚ ਮੌਜੂਦ ਆ, ਜਿੱਥੇ ਅੱਜ ਪੰਜਾਬ ਦੀਆਂ ਪੇਂਡੂ ਅਤੇ ਖੇਤ ਮਜ਼ਦੂਰ ਜਥੇਬੰਦੀਆਂ ਵੱਲੋਂ ਧਰਨਾ ਦਿੱਤਾ ਗਿਆ। ਗੱਲਬਾਤ ਕਰਾਂਗੇ ਕਿ ਜੋ ਇਹ ਕਾਨੂੰਨ ਕੇਂਦਰ ਸਰਕਾਰ ਲੈ ਕੇ ਆਈ ਆ, ਜਿਸ ਦੇ ਵਿੱਚ ਇਹ ਸ਼ਰਤਾਂ ਨੇ ਕਿ ਹੁਣ ਜਿਹੜੇ ਕੰਮ ਦੇ ਦਿਨ ਨੇ ਇੱਕ ਸੌ ਪੱਚੀ ਦਿਨ ਕਰ ਦਿੱਤੇ ਗਏ ਨੇ, ਹੋਰ ਬਹੁਤ ਸਾਰੀਆਂ ਸ਼ਰਤਾਂ ਨੇ, ਪਰ ਜਥੇਬੰਦੀਆਂ ਇਸ ਦਾ ਵਿਰੋਧ ਕਰ ਰਹੀਆਂ ਨੇ। ਪੂਰੀ ਗੱਲਬਾਤ ਕਰਾਂਗੇ, ਮੇਰੇ ਨਾਲ ਮੌਜੂਦ ਨੇ ਪੰਜਾਬ ਖੇਤ ਮਜ਼ਦੂਰ ਯੂਨੀਅਨ ਤੋਂ ਸੂਬਾਈ ਆਗੂ ਗੁਰਪਾਲ ਨੰਗਲ। ਪ੍ਰਧਾਨ ਜੀ, ਕਿਵੇਂ ਦੇਖਦੇ ਹੋ ਤੁਸੀਂ ਇਸ ਸਾਰੀ ਕਾਨੂੰਨ ਵਿਵਸਥਾ ਨੂੰ, ਜਿਹੜਾ ਸਰਕਾਰ ਨੇ ਜੀ ਰਾਮ ਜੀ ਕਾਨੂੰਨ ਲਿਆਂਦਾ, ਨਰੇਗਾ ਦਾ ਨਾਮ ਬਦਲਤਾ? ਇੱਕ ਪਾਸੇ ਸਰਕਾਰ ਕਹਿ ਰਹੀ ਹੈ ਕਿ ਅਸੀਂ ਇੱਕ ਸੌ ਪੱਚੀ ਦਿਨ ਕਰਤੇ, ਪਰ ਜਥੇਬੰਦੀਆਂ ਫਿਰ ਵੀ ਵਿਰੋਧ ਕਰ ਰਹੀਆਂ ਨੇ, ਕੀ ਕਾਰਨ ਆ?
ਦੇਖੋ ਜੀ, ਦੋ ਅੱਡ ਅੱਡ ਚੀਜ਼ਾਂ ਹੈਗੀਆਂ। ਇੱਕ ਤਾਂ ਜੀ ਰਾਮ ਜੀ ਦਾ ਮਾਮਲਾ ਹੈਗਾ ਵੀ ਅਸਲ 'ਚ ਜੀ ਰਾਮ ਜੀ ਕੀ ਆ, ਵੀ ਜੀ ਰਾਮ ਜੀ ਦਾ ਮਾਮਲਾ ਤਾਂ ਇਹ ਆ ਵੀ ਅਸਲ ਦੇ ਉਹ ਵਿੱਚੋਂ ਰਾਮ ਦੇ ਨਾਂ ਤੇ ਹੀ ਦੰਗੇ ਕਰਵਾਉਂਦੇ ਆ, ਰਾਮ ਦੇ ਨਾਂ ਤੇ ਹੀ ਮਤਲਬ ਉਹ ਸਾਰਾ ਕੁਝ ਕਰਦੇ ਆ। ਲੋਕਾਂ ਦੀ ਜ਼ਬਾਨ ਤੇ ਹਿੰਦੂ ਰਾਸ਼ਟਰ ਤੋਂ ਪਹਿਲਾਂ ਉਹੋ ਜਿਹੇ ਨਾਮ ਲੈ ਕੇ ਆਉਣੇ ਆ ਜਿਹੜਾ ਮਤਲਬ ਲੋਕਾਂ ਦੀ ਜ਼ਬਾਨ ਤੇ ਹਿੰਦੂ ਰਾਸ਼ਟਰ ਆ ਜਿਹੜਾ ਉਹ ਸੌਖਾ ਹੀ ਚੜ੍ਹ ਜਾਵੇ। ਤਾਂ ਇਸ ਕਰਕੇ ਜਾਣੀ ਇੱਕ ਤਾਂ ਮਸਲਾ ਹੈਗਾ ਇਹ ਵੀ ਉਹਨਾਂ ਨੂੰ ਉਧਰ ਜੋੜਨ ਵਾਸਤੇ ਹੀ ਆ। ਦੂਜੀ ਗੱਲ ਇਹਦੇ 'ਚ ਦੋ ਚੀਜ਼ਾਂ ਹੈਗੀਆਂ ਵੀ ਕੁਝ ਪਾਰਟੀਆਂ ਵੀ ਲੜ ਰਹੀਆਂ। ਕਾਂਗਰਸ ਦਾ ਮਾਮਲਾ ਹੈਗਾ, ਕਾਂਗਰਸ ਵੀ ਇਹਦਾ ਵਿਰੋਧ ਕਰ- ਦੇਖਣ ਵਾਲਿਆਂ ਨੂੰ ਐਂ ਲੱਗਦਾ ਵੀ ਜਿਵੇਂ ਕਾਂਗਰਸ ਵੀ ਨਰੇਗਾ ਜਿਹੜੀ ਬੰਦ ਕਰ ਰਹੇ ਆ, ਉਹਦਾ ਵਿਰੋਧ ਕਰ ਰਹੀ ਆ। ਅਸਲ 'ਚ ਇਹਦਾ ਵਿਰੋਧ ਨਹੀਂ, ਉਹਨਾਂ ਦਾ ਵਿਰੋਧ ਸਿਰਫ ਨਾਂ ਨਾਲ ਹੈ।
ਉਹਨਾਂ ਦਾ ਮਤਲਬ ਇੰਨਾ ਹੀ ਆ ਵੀ ਤੁਸੀਂ ਗਾਂਧੀ ਨੂੰ ਕਿਉਂ ਪਾਸੇ ਹਟਾਤਾ ਤੇ ਰਾਮ ਨੂੰ ਕਿਉਂ ਅੱਗੇ ਲੈ ਆਂਦਾ।
ਨਹੀਂ, ਉਹ ਤਾਂ ਕਹਿੰਦੇ ਅਸੀਂ ਮਜ਼ਦੂਰਾਂ ਦੇ ਹੱਕ 'ਚ ਹਾਂ ਜੀ।
ਨਹੀਂ, ਉਹ ਹੱਕ 'ਚ ਤਾਂ ਫਿਰ ਇਹੀ ਗੱਲ ਆ ਨਾ ਵੀ ਕਹਿਣਗੇ ਤਾਂ ਮਜ਼ਦੂਰਾਂ ਦੇ ਹੱਕ 'ਚ ਹੈ, ਪਰ ਰੌਲਾ ਉਹਨਾਂ ਦਾ ਇਹੀ ਆ ਇਸ ਕਰਕੇ ਜੇ ਇਹੀ ਨਾ ਰੌਲਾ ਹੁੰਦਾ ਤੇ ਫਿਰ ਉਦੋਂ ਕਾਨੂੰਨ ਹੀ ਇਸ ਢੰਗ ਨਾਲ ਬਣਨੇ ਚਾਹੀਦੇ ਸੀ ਵੀ ਯਾਰ ਪੂਰਾ ਸਾਲ ਕੰਮ ਮਿਲਣਾ, ਆਪਾਂ ਕਦੋਂ ਦੇ ਲਟਕ ਰਹੇ ਆ, ਕਦੋਂ ਦੇ ਕਹੀ ਜਾਂਦੇ ਆ, ਜਿੱਥੇ ਇਹਨਾਂ ਦੀਆਂ ਸਰਕਾਰਾਂ ਪਹਿਲਾਂ ਰਹਿ ਹੀ ਚੁੱਕੀਆਂ ਵੀ।
ਜੀ।
ਇਸ ਕਰਕੇ ਉਹਨਾਂ ਦਾ ਰੌਲਾ ਵੀ ਸਾਡੇ ਗਾਂਧੀ ਨੂੰ ਪਾਸੇ ਨਾ ਕਰੋ ਤੇ ਤੁਸੀਂ ਆਪਦੇ ਰਾਮ ਦਾ ਕਿਸੇ ਹੋਰ ਪਾਸੇ ਆਪਦਾ ਜਾਣੀ ਰੌਲਾ ਨਾ ਦਾ ਇਹ।
ਜੀ।
ਇਸ ਕਰਕੇ ਇੱਕ ਤਾਂ ਹੈਗਾ ਮਾਮਲਾ ਇਹ। ਦੂਜੀ ਗੱਲ ਇਹ ਆ ਵੀ ਜਿਹੜਾ ਸੈਂਟਰ ਸਰਕਾਰ ਵੱਲੋਂ ਇੱਕ ਸੌ ਪੱਚੀ ਦਿਨ ਦਾ ਦਾਅਵਾ ਕੀਤਾ ਜਾ ਰਿਹਾ, ਉਹ ਲੋਕਾਂ ਨੂੰ ਭੁਲੇਖਾ ਪਾਉਂਦੇ ਆ ਤੇ ਮਜ਼ਦੂਰਾਂ 'ਚ ਜਾਣੀ ਇਹ ਭਰਮ ਖੜਾ ਕਰਦੇ ਆ ਵੀ ਸਾਨੂੰ ਕੰਮ ਤਾਂ ਮਿਲ ਜਾਣਾ, ਇੱਕ ਸੌ ਪੱਚੀ ਦਿਨ ਹੁਣ ਮਿਲੂਗਾ।
ਲੱਗ ਵੀ ਰਿਹਾ ਕਿਤੇ ਕਿਤੇ ਪਿੰਡਾਂ ਦੇ ਵਿੱਚ ਇਹ ਮਾਹੌਲ ਵੀ ਆ ਕਿ ਦਿਨ ਤਾਂ ਉਦੋਂ ਅੱਗੇ ਵਧਾਤੇ, ਪਰ ਜਥੇਬੰਦੀਆਂ ਕਿਤੇ ਨਾ ਕਿਤੇ ਦੂਸਰੇ ਪਾਸੇ ਆ ਰਹੀਆਂ ਨੇ।
ਹਾਂ, ਜਾਣੀ ਇਹ ਚੇਤਨਾ ਦਾ ਹਿੱਸਾ ਹੀ ਆ ਵੀ ਉਹਨਾਂ ਨੂੰ ਐਂ ਲੱਗ ਨਹੀਂ ਰਿਹਾ ਜਿੱਥੇ ਕਿਤੇ ਮਤਲਬ ਐਂ ਹੈਗਾ, ਉਹਨਾਂ ਨੂੰ ਇਹ ਲੱਗਦਾ ਵੀ ਇੱਕ ਸੌ ਪੱਚੀ ਦਿਨ ਕੰਮ ਮਿਲ ਜਾਣਾ, ਪਰ ਇਹ ਉਹਨਾਂ ਦਾ ਭੁਲੇਖਾ, ਉਹਨਾਂ ਦੀ ਸਮਝ ਦਾ ਪੱਧਰ ਨਹੀਂ ਹਜੇ ਉੱਥੇ। ਇਹ ਜਦੋਂ ਫਿਰ ਇਹਦੀ ਸੱਟ ਪੈਣੀ ਉਹਨਾਂ ਨੂੰ ਉਦੋਂ ਸਮਝ ਆਊਗਾ, ਕਿਉਂਕਿ ਉਹਨਾਂ ਦਾ ਪ੍ਰਚਾਰ ਹੈ ਜਿਹੜਾ, ਉਹਨਾਂ ਦਾ ਅਖਬਾਰਾਂ ਰਾਹੀਂ ਵੀ ਪ੍ਰਚਾਰ ਹੈ, ਉਹਨਾਂ ਦਾ ਟੀਵੀਆਂ ਰਾਹੀਂ ਵੀ ਪ੍ਰਚਾਰ ਹੈ, ਉਹਨਾਂ ਦਾ ਰੇਡੀਓ ਰਾਹੀਂ ਵੀ ਪ੍ਰਚਾਰ ਆ। ਤਾਂ ਅਸਲ ਗੱਲ ਇਹ ਹੈਗੀ ਆ ਵੀ ਇੱਕ ਸੌ ਪੱਚੀ ਦਿਨ ਉਹਨਾਂ ਨੇ ਨਹੀਂ ਦੇਣਾ, ਕਿਉਂਕਿ ਉਹਦੇ ਪਿੱਛੇ ਲੌਜਿਕ ਇਹ ਆ ਕਿ ਸੈਂਟਰ ਸਰਕਾਰ ਜੇ ਉਹ ਸੱਚੀਓ ਸਹਿਰਦ ਆ ਤਾਂ ਉਹ ਇਹ ਫੈਸਲਾ ਕਰੇ ਵੀ ਇੱਕ ਸੌ ਪੱਚੀ ਦਿਨ ਤਾਂ ਅਸੀਂ ਪੱਕਾ ਹੀ ਦੇਵਾਂਗੇ, ਆ ਸਾਡੇ ਪੈਸੇ ਪਏ ਆ ਇਹ ਇਹ ਤਾਂ ਉਹਨਾਂ ਨੇ ਕਿਤੇ ਨਹੀਂ ਕਿਹਾ।
ਜੀ।
ਉਹਨਾਂ ਦਾ ਇਹ ਹੈ ਕਿ ਪਹਿਲਾਂ ਜਿਹੜਾ ਕੰਮ ਸੀ ਉਹ ਮੰਗ ਦੇ ਆਧਾਰਿਤ ਸੀ, ਤੁਸੀਂ ਅਰਜ਼ੀ ਦੇ ਦਿਓ ਤੁਹਾਨੂੰ ਕੰਮ ਜ਼ਰੂਰੀ ਦੇਣਾ ਪਊਗਾ, ਉਹਨਾਂ ਨੂੰ ਕਾਨੂੰਨ ਬਣਿਆ ਹੋਇਆ ਸੀ। ਤਾਂ ਹੁਣ ਇਹ ਆ ਵੀ ਹੁਣ ਉਹਨਾਂ ਦੇ ਬਜਟ ਦੇ ਆਧਾਰਿਤ ਕੰਮ ਹੈ
ਜੀ। ਜੇ ਮਤਲਬ ਬਜਟ ਹੋਇਆ ਤਾਂ ਕੰਮ ਮਿਲੂਗਾ, ਨਹੀਂ ਨਹੀਂ ਮਿਲਣਾ।
ਜਾਂ ਹੋਇਆ ਵੀ ਜਾਂ ਅਸੀਂ ਇੰਨਾ ਬਜਟ ਰੱਖਤਾ ਛਿਆਸੀ ਲੱਖ ਕਰੋੜ ਰੁਪਇਆ ਰੱਖਤਾ ਉਹਨਾਂ ਨੇ, ਵੀ ਉਹ ਉਹਨਾਂ ਨੇ ਛਿਆਸੀ ਲੱਖ ਕਰੋੜ ਰੁਪਇਆ ਰੱਖਤਾ ਵੀ ਉਹਦੇ ਆਧਾਰ ਤੋਂ ਉਹਦੇ ਵਿੱਚ ਵਿੱਚ ਕੰਮ ਹੋਣਾ, ਤੁਸੀਂ ਤੁਹਾਨੂੰ ਮਿਲਦਾ ਕਿ ਨਹੀਂ ਮਿਲਦਾ।
ਜੀ,
ਇੱਕ ਗੱਲ ਇਹ ਆ। ਦੂਜੀ ਗੱਲ ਉਹਨਾਂ ਨੇ ਆਪਦੇ ਸੈਂਟਰ ਨੇ ਆਪਦੇ ਹੱਥ 'ਚ ਲੈ ਲਈ ਕਿ ਤੁਸੀਂ ਕਿਹੜੀ ਸਰਕਾਰ ਨੂੰ, ਕਿਹੜੀ ਸਟੇਟ ਨੂੰ ਕਿੰਨਾ ਪੈਸਾ ਦੇਣਾ, ਇਹ ਸਟੇਟ ਦੇ ਵੱਸ 'ਚ ਨਹੀਂ। ਪਹਿਲਾਂ ਸਟੇਟਾਂ ਵੱਧ ਕੰਮ ਕਰਵਾ ਲੈਂਦੀਆਂ ਸੀਗੀਆਂ ਤਾਂ ਉਹਦੇ ਪੈਸੇ ਅਗਲੇ ਸਾਲ ਵੀ ਆ ਜਾਂਦੇ ਸੀਗੇ, ਉਹ ਬਕਾਇਆ ਦਿੱਤਾ ਜਾਂਦਾ ਸੀਗਾ। ਹੁਣ ਐ ਨਹੀਂ ਹੋਣਾ। ਉਹ ਕਹਿੰਦੇ ਵੀ ਜੇ ਸਟੇਟ ਆਪਦੇ ਅਧਿਕਾਰ ਖੇਤਰ 'ਚ ਜੇ ਉਹ ਕੰਮ ਕਰਾਉਣਾ ਚਾਹੁੰਦੀ ਪੈਸੇ ਦੇ ਦੇਵੇ।
ਜੀ।
ਤਾਂ ਇਸ ਕਰਕੇ ਵੀ ਜਿਹੜੀ ਸਰਕਾਰ ਪਹਿਲਾਂ ਹੀ ਮਤਲਬ ਇੱਥੇ ਬਿਜਲੀ ਬੋਰਡ ਦੀਆਂ ਸਾਰੀਆਂ ਜ਼ਮੀਨਾਂ ਵੇਚਣ ਨੂੰ ਫਿਰਦੀ ਆ, ਸਾਰੇ ਗ੍ਰਿਡ ਵੇਚਣ ਨੂੰ ਫਿਰਦੀ ਆ, ਇੱਥੇ ਮੋਹਾਲੀ ਵਰਗੀਆਂ ਜਿਹੜੀਆਂ ਸਬਜ਼ ਮੰਡੀਆਂ ਉਹਨਾਂ ਨੂੰ ਵੇਚਣ ਨੂੰ ਫਿਰਦੀ ਆ, ਤੇ ਬਹੁਤ ਵੱਡੀ ਪੱਧਰ ਦੇ ਉੱਤੇ ਜਾਣੀ ਇਹਨਾਂ ਨੇ ਵੱਡੇ ਸ਼ਹਿਰਾਂ ਦੀਆਂ ਮੰਡੀਆਂ ਦਾ ਸੇਲ ਤੇ ਲਾਈਆਂ ਹੋਈਆਂ, ਤਾਂ ਸਰਕਾਰੀ ਜ਼ਮੀਨਾਂ ਵੇਚਣ ਨੂੰ ਫਿਰਦੀ ਹੈ। ਉਹ ਦਸ ਪੈਸੇ ਨਹੀਂ ਪਾ ਸਕੀ, ਉਹ ਚਾਲੀ ਪੈਸੇ ਕਿੱਥੋਂ ਪਾ ਦੂਗੀ? ਇਸ ਕਰਕੇ ਸਾਡੇ ਸਮਝਣ ਦਾ ਸਵਾਲ ਹੈਗਾ ਵੀ ਅਸਲ ਦੇ ਵਿੱਚ ਇੱਧਰਲਿਆਂ ਨੇ ਇਹ ਕਹਿਤਾ ਵੀ ਅਸੀਂ ਤਾਂ ਮਤਾ ਪਾਤਾ, ਅਸੀਂ ਤਾਂ ਨਹੀਂ ਦੇ ਦੇ ਸਕਦੇ ਚਾਲੀ ਪੈਸੇ।
ਕਹਿੰਦੇ ਵਿਸ਼ੇਸ਼ ਸੈਸ਼ਨ ਬੁਲਾਇਆ ਜੀ ਅਸੀਂ, ਸਾਡੀ ਸਰਕਾਰ ਮਜ਼ਦੂਰਾਂ ਦੀ, ਆਮ ਲੋਕਾਂ ਦੀ ਸਰਕਾਰ ਆ, ਕਹਿੰਦੇ ਵਿਸ਼ੇਸ਼ ਸੈਸ਼ਨ ਬੁਲਾ ਕੇ ਅਸੀਂ ਤਾਂ ਕਹਿਤਾ ਵੀ ਅਸੀਂ ਇਸ ਕਾਨੂੰਨ ਨੂੰ ਨਹੀਂ ਮੰਨਦੇ।
ਉਹਦੇ ਉਹ ਇਹਨੂੰ ਇਹਨੂੰ ਪੁੱਠਾ ਪਾਸਾ ਕਰਕੇ ਦੇਖੋ, ਵੀ ਜਦੋਂ ਕੋਈ ਇਹ ਕਵੇ ਵੀ ਜਦੋਂ ਇਹਨਾਂ ਨੂੰ ਅਸੀਂ ਕਿਹਾ ਸੀ, ਪੇਂਡੂ ਤੇ ਖੇਤ ਮਜ਼ਦੂਰ ਜਥੇਬੰਦੀਆਂ ਦੀ ਜਿਹੜੀਆਂ ਮੀਟਿੰਗਾਂ, ਉਹਦੇ ਵਿੱਚ ਭਗਵੰਤ ਮਾਨ ਤਾਂ ਨਹੀਂ ਆਇਆ ਕਦੇ, ਉਹਨੇ ਤਾਂ ਸਹੁੰ ਖਾਧੀ ਹੋਈ ਹੈ ਮੈਂ ਮਜ਼ਦੂਰਾਂ ਦੀ ਗੱਲ ਹੀ ਨਹੀਂ ਸੁਣਨੀ, ਪਰ ਇਹਨਾਂ ਦੇ ਚੀਮੇ ਹੋਣੀ ਆਏ। ਉਸ ਟਾਈਮ ਜਥੇਬੰਦੀਆਂ ਨੇ ਸੁਝਾਅ ਦਿੱਤਾ, ਆਹੀ ਗੱਲ ਅਸੀਂ ਕਹੀ ਸੀ ਜਥੇਬੰਦੀਆਂ ਵੱਲੋਂ ਵੀ ਜੇ ਸੈਂਟਰ ਤੁਹਾਡਾ ਕੰਮ ਬੰਦ ਕਰ ਦੇਵੇ, ਗ੍ਰਾਂਟ ਬੰਦ ਕਰ ਦੇਵੇ, ਫਿਰ ਤੁਸੀਂ ਕਿੱਧਰ ਨੂੰ ਜਾਓਗੇ? ਜਾਣੀ ਤੁਸੀਂ ਜਿਹੜੀ ਆਊਟਪੁੱਟ ਨਿਕਲੇ, ਤੁਸੀਂ ਉਸ ਤਰ੍ਹਾਂ ਦੇ ਕੰਮ ਕਿਉਂ ਨਹੀਂ ਕਰਾਉਂਦੇਗੇ? ਜਾਣੀ ਲੋਕਾਂ ਤੋਂ ਉਹ ਕੰਮ ਕਿਉਂ ਕਰਾਉਂਦੇ ਆ ਵੀ ਜਿਹਦੇ 'ਚ ਕੋਈ ਆਮਦਨੀ ਨਹੀਂ ਹੋਣੀਗੀ? ਇਸ ਕਰਕੇ ਕੰਮ ਇਹੋ ਜਿਹੇ ਬਹੁਤ ਸੀ, ਇਹਨਾਂ ਨੂੰ ਸੁਝਾਅ ਵੀ ਦਿੱਤੇ, ਕਿਹਾ ਜਥੇਬੰਦੀਆਂ ਨੇ ਵੀ ਤੁਸੀਂ ਇੱਥੇ ਫਲਦਾਰ ਬੂਟੇ ਆ, ਇੱਥੇ ਕਿੰਨੀਆਂ ਜ਼ਮੀਨਾਂ ਪਈਆਂ, ਕਿੰਨੀਆਂ ਨਹਿਰਾਂ ਦੇ ਨਾਲ, ਸੂਬਿਆਂ ਦੇ ਨਾਲ ਕਿੰਨੀਆਂ ਜ਼ਮੀਨਾਂ ਪਈਆਂ ਤੇ ਹੋਰ ਜ਼ਮੀਨਾਂ ਸਾਡੀਆਂ ਕਿੰਨੀਆਂ ਪਈਆਂ, ਵੀ ਜਾਣੀ ਉਹ ਜ਼ਮੀਨਾਂ ਦੇ ਵਿੱਚ ਤੁਸੀਂ ਫਲਦਾਰ ਬੂਟੇ ਲਾਓ, ਉਹ ਮਜ਼ਦੂਰਾਂ ਨੂੰ ਤੁਸੀਂ ਉਹਦੀ ਜ਼ਿੰਮੇਵਾਰੀ ਦਿਓ ਤੇ ਉਹ ਸਾਲ ਦੋ ਸਾਲ ਦੇ ਵਿੱਚ ਤਿਆਰ ਹੋ ਜਾਣਗੇ। ਫਿਰ ਉਹਨੂੰ ਫਲ ਤੋੜਨ ਵਾਸਤੇ ਮਜ਼ਦੂਰ ਚਾਹੀਦੇ ਆ। ਜੇ ਤੁਸੀਂ ਮੰਨ ਲਓ ਪੰਜ ਸੌ ਕਰੋੜ ਲਾਉਣੇ ਆ ਤੇ ਤੁਸੀਂ ਹਜ਼ਾਰ ਕਰੋੜ ਕਮਾਓਗੇ ਵੀ ਉਹਦੇ ਵਿੱਚੋਂ। ਪਰ ਰੌਲਾ ਇਹ ਆ ਵੀ ਉਧਰ ਨੂੰ ਨਹੀਂ ਤੁਰੇ। ਤੇ ਜਦੋਂ ਇਹ ਗੱਲ ਕਹੀ ਸੀ ਜੇ ਫਿਰ ਸੈਂਟਰ ਬੰਦ ਕਰਦੇ ਫਿਰ ਤੁਸੀਂ ਕਿੱਧਰ ਜਾਓਗੇ, ਵੀ ਯਾਨੀ ਉਹੀ ਗੱਲ ਹੁਣ ਆ ਗਈ ਆ। ਇਸ ਕਰਕੇ ਨਾ ਤਾਂ ਸੈਂਟਰ ਸਰਕਾਰ ਕੋਈ ਚਿੰਤਾ ਚ ਆ ਵੀ ਮਜ਼ਦੂਰਾਂ ਨੂੰ ਕੰਮ ਦੇਣਾ ਤੇ ਨਾ ਹੀ ਸਟੇਟ ਸਰਕਾਰਾਂ ਚਿੰਤਾ ਚ ਹੈਗੀਆਂ। ਇਸ ਕਰਕੇ ਜਾਣੀ ਇਹ ਕੰਮ ਹੁਣ ਉਧਰਲੇ ਪਾਸੇ ਨੂੰ ਨਹੀਂ ਮਿਲਣਾ ਹੈਗਾ। ਦੂਜੀ ਗੱਲ, ਉਹ ਜਿਹੜੇ ਪ੍ਰੋਜੈਕਟ ਕਹਿੰਦੇ ਆ, ਪਹਿਲਾਂ ਜਾਣੀ ਪਿੰਡਾਂ ਦੀਆਂ ਹੱਦਾਂ 'ਚ ਹੀ ਕੰਮ ਮਿਲਦਾ ਸੀ, ਕੱਚੇ ਰਾਹਾਂ ਦਾ, ਪਿੰਡ ਦੀ ਸਫਾਈ ਦਾ, ਮਤਲਬ ਹੋਰ ਆਸੇ-ਪਾਸੇ ਕੰਮ ਮਿਲ ਜਾਂਦਾ ਸੀਗਾ। ਹੁਣ ਉਹ ਕਹਿੰਦੇ ਇਸ ਤਰ੍ਹਾਂ ਨਹੀਂ ਹੋਣਾਗਾ। ਉਹ ਕਹਿੰਦੇ ਆ ਵੀ ਅਸੀਂ ਅਨਾਉਂਸਮੈਂਟ ਕਰਾਵਾਂਗੇ, ਅਸੀਂ ਅਖਬਾਰਾਂ 'ਚ ਇਸ਼ਤਿਹਾਰ ਦੇਵਾਂਗੇ ਵੀ ਫਲਾਨੇ ਥਾਂ ਇੱਕ ਸੜਕ ਬਣੀ ਜਾਂਦੀ ਹੈ, ਫਲਾਨੇ ਥਾਂ ਮਤਲਬ ਤੁਹਾਡੇ ਕੋਈ ਨਹਿਰ ਬਣੀ ਜਾਂਦੀ ਹੈ, ਉੱਥੇ ਭਾਈ ਜਾ ਵੜੋ। ਉਹ ਫਲਾਨਾ ਤਾਂ ਐਂ ਵੀ ਹੋ ਸਕਦਾ ਵੀ ਫਰੀਦਕੋਟ ਤੋਂ ਬਾਘੇ ਪੁਰਾਣੇ ਬਣਦੀ ਹੋਵੇ, ਉਹ ਐਂ ਵੀ ਹੋ ਸਕਦਾ ਕੋਈ ਬਰਨਾਲੇ ਬਣਦੀ ਹੋਵੇ, ਵੀ ਉੱਥੇ ਕੋਈ ਜਾ ਸਕਦਾ ਤਾਂ ਚਲਾ ਜਾਵੇ, ਜਾਣੀ ਇਹ ਵੀ ਹੈਗਾ।
ਮਤਲਬ ਕੰਮ ਨਹੀਂ ਦੇਣ ਦਾ ਤਰੀਕਾ ਹੀ ਆ ਕਹਿੰਦਾ
ਜਾਣੀ ਹਾਂ, ਜਾਣੀ ਕੰਮ ਨਾ ਦੇਣ ਦਾ ਤਰੀਕਾ ਅਣ ਐਲਾਨੀਆ ਤੌਰ ਤੇ ਉਹ ਬੰਦ ਕਰ ਦਿੱਤਾ ਗਿਆ ਕੰਮ, ਇਸ ਕਰਕੇ ਹਾਲਤ ਹੈ ਅੱਜ।
ਪ੍ਰਧਾਨ ਜੀ, ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਇੱਕ ਬਦਲਾਅ ਵਾਲੀ ਸਰਕਾਰ ਲੈ ਕੇ ਆਉਂਦੀ ਆ, ਪਰ ਲਗਾਤਾਰ ਲੋਕ ਵਿਰੋਧੀ ਨੀਤੀਆਂ ਸਰਕਾਰ ਲੈ ਕੇ ਆ ਰਹੀ, ਜਿਹਦੇ ਵਿੱਚ ਪੰਜਾਬ ਦਾ ਮਾਹੌਲ ਲਗਾਤਾਰ ਸੈਂਸਿਟਿਵ ਹੁੰਦਾ ਜਾ ਰਿਹਾ। ਤੁਹਾਨੂੰ ਕੀ ਲੱਗਦਾ ਵੀ ਫਿਰ ਕਿੱਧਰ ਨੂੰ ਗੱਲ ਜਾ ਰਹੀ ਹੈ ਇਹ? ਲੋਕ ਕੀ, ਲੋਕਾਂ ਕੋਲੇ ਫਿਰ ਰਾਹ ਕੀ ਬਚਦਾ?
ਦੇਖੋ, ਲੋਕਾਂ ਕੋਲੇ ਰਾਹ ਬਚਦਾ ਸੰਘਰਸ਼ਾਂ ਦਾ।
ਜੀ।
ਲੋਕਾਂ ਕੋਲੇ ਸੰਘਰਸ਼ਾਂ ਦੇ ਜਿਹੜੇ ਪੈੜ ਮਗਾਉਣੇ ਚਾਹੀਦੇ ਆ, ਲੋਕਾਂ ਨੂੰ ਆਪਦੀ ਸੋ- ਆਪਦੀ ਸੋਝੀ 'ਚ ਵਾਧਾ ਕਰਨਾ ਚਾਹੀਦਾ। ਲੋਕਾਂ ਨੂੰ ਇੱਕ ਗੱਲ ਪਿੱਛੇ, ਮੰਨ ਲਓ ਨਰੇਗਾ ਵਾਲਾ ਕਾਨੂੰਨ ਆ ਗਿਆ, ਅਸੀਂ ਨਰੇਗਾ ਵਾਲੇ ਕਾਨੂੰਨ ਤੇ ਲੜੀਏ, ਇਹ ਠੀਕ ਆ, ਲੜਨਾ ਚਾਹੀਦਾ, ਪਰ ਇਹ ਨਿਕਲਿਆ ਕਿੱਥੋਂ, ਨੀਤੀਆਂ ਵਾਪਸ ਲੈਣ, ਉਸ ਗੱਲ ਤੇ ਦਬਾਅ ਪਾਉਣਾ ਚਾਹੀਦਾ ਵੀ ਇਹ ਸਰਕਾਰਾਂ ਉਹਨਾਂ ਨੀਤੀਆਂ ਤੋਂ ਬਾਹਰ ਆਉਣ। ਇਸ ਵਾਸਤੇ ਜਦੋਂ ਉਹ ਕਹਿੰਦੀਆਂ ਕਿ ਇੱਥੇ ਕੰਪਨੀਆਂ ਆਉਣਗੀਆਂ, ਫਿਰ ਉਹਨਾਂ ਉਹ ਪੈਸਾ ਲਾਉਣਗੀਆਂ, ਉਹ ਪੈਸਾ ਲਾਉਣਗੀਆਂ ਤੇ ਫਿਰ ਉਹਦੇ ਨਾਲ ਰੁਜ਼ਗਾਰ ਮਿਲੂਗਾ। ਐਂ ਭਲਾ ਛੰਨੇ ਧੌਲੇ ਤੇ ਸੰਘੇੜੇ ਦੇ ਵਿੱਚ ਉੱਥੇ ਮਤਲਬ ਲੱਗਿਆ ਵਾ ਗੁਪਤੇ ਦੀ ਫੈਕਟਰੀ ਲੱਗੀ ਆ, ਉੱਥੇ ਕਿੰਨਾ ਕੁ ਰੁਜ਼ਗਾਰ ਦੇਤਾ, ਹੋਰ ਥਾਵਾਂ ਤੇ ਕਿੰਨਾ ਕੁ ਦੇਤਾ। ਜਾਣੀ ਉਹਨਾਂ ਕੰਪਨੀਆਂ ਨੇ ਰੁਜ਼ਗਾਰ ਨਹੀਂ ਦੇਣਾ, ਉਹਨਾਂ ਕੰਪਨੀਆਂ ਕਰਕੇ ਤਾਂ ਲੋਕ ਆਫਤ ਦੇ ਵਿੱਚ ਆਏ ਹੋਏ ਆ। ਇਸ ਕਰਕੇ ਜਾਣੀ ਇਹ ਪੰਜਾਬ ਸਰਕਾਰ ਕੋਈ ਬਦਲਾਅ ਬਦਲੂ ਵਾਲਾ ਮਾਮਲਾ ਨਹੀਂ ਹੈਗਾ। ਇਹਨਾਂ ਨੇ ਤਾਂ ਹਜ਼ਾਰ ਰੁਪਏ ਦਾ ਵਾਅਦਾ ਪਹਿਲਾਂ ਕੀਤਾ ਸੀ ਤੇ ਫਿਰ ਹੁਣ ਜਾਣੀ ਐਮਪੀ ਦੀਆਂ ਵੋਟਾਂ ਵੇਲੇ ਗਿਆਰਾਂ ਸੌ ਕਹਿਤਾ, ਹਜੇ ਤੱਕ ਧੇਲਾ ਨਹੀਂ ਦਿੱਤਾ ਇਹਨਾਂ ਨੇ।
ਇਸ ਕਰਕੇ ਜਾਣੀ ਇਹਨਾਂ ਕੋਲੇ ਕਿਸੇ ਨੂੰ ਲੈਣ ਦੇਣ ਨੂੰ ਹੈ ਨਹੀਂਗਾ। ਇਹਨਾਂ ਕੋਲੇ ਜਿਹੜਾ ਪੈਸਾ ਬਚਦਾ ਵੀ ਸੈਂਟਰ ਸਰਕਾਰ ਜੀਐਸਟੀ ਰਾਹੀਂ ਖਿੱਚ ਕੇ ਲੈ ਜਾਂਦੀ ਹੈ, ਜਿਹੜਾ ਉਹ ਦਿੰਦੇ ਉਹ ਆਪਦੀਆਂ ਗੱਡੀਆਂ ਗੁੱਡੀਆਂ ਤੇ ਲਾ ਲੈਂਦੇ ਆ, ਉਹ ਆਪਦੇ ਗਨਮੈਨਾਂ ਤੇ ਲਾ ਲੈਂਦੇ ਆ, ਉਹ ਆਪਦੇ ਭੱਤੇ ਵਧਾ ਲੈਂਦੇ ਆ। ਜਾਣੀ ਲੋਕਾਂ ਨੂੰ ਨਾ ਤਾਂ ਉਸ ਚੋਂ ਕੁਛ ਦੇਣਾ ਤੇ ਨਾ ਕੁਛ ਆਪਦੇ ਕੋਲੋਂ ਦੇਣਾ ਹੈਗਾ। ਕੋਈ ਬਦਲਾਅ ਨਹੀਂ, ਕਾਰਪੋਰੇਟਾਂ ਦੇ ਦਲਾਲ ਆ ਸਾਰੇ।